ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Agam Punjabi channel ਦੇਖ ਰਹੇ ਸਾਰੇ ਹੀ ਮੇਰੇ ਦਰਸ਼ਕਾਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ। ਪਹਿਲਾਂ ਮੇਰੀਆਂ ਗੱਲਾਂ ਸੁਣ ਲੈਣਾ, ਦੇਖ ਲੈਣਾ, ਜੇਕਰ ਚੰਗੀਆਂ ਲੱਗਣ ਤਾਂ ਮੇਰੇ ਇਸ ਚੈਨਲ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਨਾਲ ਦੀ ਨਾਲ ਹੀ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵਾਲੀ ਘੰਟੀ ਜ਼ਰੂਰ ਦਬਾ ਦੇਣੀ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹੋਵਾਂਗਾ। ਮਨੁੱਖੀ ਰਿਸ਼ਤੇ ਨਾਤੇ ਅਤੇ ਬੰਧਨਾਂ ਅਤੇ ਅਹਿਸਾਸਾਂ ਦੁਆਲੇ ਉਣੇ ਹੁੰਦੇ ਹਨ ਅਤੇ ਰਿਸ਼ਤਿਆਂ ਵਿੱਚ ਨਹੁੰ ਮਾਸ ਦੇ ਨੇੜਤਾ ਹੁੰਦੀ ਹੈ। ਪਰਿਵਾਰਕ ਰਿਸ਼ਤੇ ਖੂਨ ਦੀ ਜਿਹੜੀ ਆ ਉਹ ਸਾਂਝ ਰੱਖਦੇ ਹਨ। ਇੰਝ ਕੁਝ ਰਿਸ਼ਤੇ ਅੰਗਾਂ ਸਾਕਾਂ ਕਾਰਨ ਹੋਂਦ 'ਚ ਆਉਂਦੇ ਹਨ। ਸਮਾਜਿਕ ਜੀਵਨ ਵਿੱਚ ਵਿਚਰਦਿਆਂ ਦੋਸਤਾਂ, ਮਿੱਤਰਾਂ ਅਤੇ ਕੁਝ ਹੋਰ ਲੋਕਾਂ ਨਾਲ ਆਪਣਿਆਂ ਵਰਗੀ ਨੇੜਤਾ ਜਿਹੜੀ ਆ ਉਹ ਪੈਦਾ ਹੋ ਜਾਂਦੀ ਹੈ। ਇਕੱਲੇ ਮਨੁੱਖ ਦਾ ਜਿਹੜਾ ਜੀਵਨ ਕਾਲ ਆ ਜਾਂ ਜੀਵਨ ਚੱਕਰ ਆ, ਉਹ ਸੰਪੂਰਨ ਨਹੀਂ ਹੋ ਸਕਦਾ ਜਿੰਨਾ ਚਿਰ ਆਪਾਂ ਇਹ ਜਿਹੜੀਆਂ ਰਿਸ਼ਤੇਦਾਰੀਆਂ, ਦੋਸਤ ਮਿੱਤਰ ਜਿਹੜੇ ਆ ਉਹ ਨਹੀਂ ਬਣਾਉਂਦੇ। ਮਨੁੱਖੀ ਰਿਸ਼ਤੇ ਨਾਤੇ ਜੀਵਨ 'ਚ ਸੁਖਦ ਜੀਵਨ ਅਤੇ ਸੁਰੱਖਿਆ ਦਾ ਅਹਿਸਾਸ ਪੈਦਾ ਜਿਹੜਾ ਉਹ ਕਰਦੇ ਹਨ। ਚਿੰਤਾ ਦਾ ਵਿਸ਼ਾ ਇਹ ਹੈ ਕਿ ਅੱਜ ਇਹ ਰਿਸ਼ਤੇ ਕੁੜੱਤਣ ਨਾਲ ਜਿਹੜੇ ਆ ਉਹ ਭਰ ਰਹੇ ਹਨ ਅਤੇ ਸਭ ਤੋਂ ਨੇੜਲਾ ਰਿਸ਼ਤਾ ਜਿਹੜਾ ਮਨੁੱਖੀ ਬੰਧਨ ਆਖੇ ਜਾਂਦੇ ਪਤੀ ਪਤਨੀ, ਅੱਜ ਜਿਹੜਾ ਇੱਕ ਦੂਜੇ ਦੇ ਉਹ ਵੈਰੀ ਜਿਹੜੇ ਆ ਉਹ ਬਣ ਰਹੇ ਹਨ, ਇੱਕ ਦੂਜੇ ਦਾ ਕਤਲ ਕਰ ਰਹੇ ਹਨ। ਇਸੇ ਤਰ੍ਹਾਂ ਜਾਇਦਾਦ ਖਾਤਰ ਪੁੱਤ ਆਪਣੇ ਪਿਓ ਦਾ ਅਤੇ ਪਿਓ ਆਪਣੇ ਪੁੱਤ ਦਾ ਜਿਹੜਾ ਉਹ ਕਤਲ ਕਰ ਰਿਹਾ ਅਤੇ ਭਰਾ ਭਰਾ ਇੱਕ ਦੂਜੇ ਦੀ ਜਾਨ ਦੇ ਜਿਹੜੇ ਆ ਉਹ ਵੈਰੀ ਬਣ ਗਏ ਆ। ਮਨੁੱਖ ਇੰਨਾ ਨਿਰਦਈ ਅਤੇ ਲਾਲਚੀ 'ਚ ਅੰਨ੍ਹਾ ਹੋ ਜਾਂਦਾ ਹੈ ਕਿ ਉਸ ਲਈ ਰਿਸ਼ਤੇ ਨਾਤੇ ਅਤੇ ਮਨੁੱਖੀ ਕਦਰਾਂ ਕੀਮਤਾਂ ਦਾ ਕੋਈ ਸਥਾਨ ਜਿਹੜਾ ਨਹੀਂ ਹੁੰਦਾ। ਮਨੁੱਖ ਦਾ ਖੂਨ ਜਿਹੜਾ ਉਹ ਪਾਣੀ ਬਣ ਗਿਆ ਵਾ ਬਿਲਕੁਲ। ਇੱਕ ਦੂਜੇ ਦੀ ਜਿਹੜੀ ਆਪਾਂ ਕਦਰਾਂ ਹੀ ਕਰਨੀਆਂ ਹਟ ਗਏ ਹਾਂ। ਆਪਣੇ ਭੈਣ ਭਰਾਵਾਂ ਨੂੰ ਜਿਹੜਾ ਅਸੀਂ ਉਹ ਬੁਲਾਉਣਾ ਵੀ ਨਹੀਂ ਉਚਿਤ ਸਮਝਦੇ।
ਇਹਨਾਂ ਮਨੁੱਖੀ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ 'ਚ ਕੋਈ ਸਥਾਨ ਨਹੀਂ ਹੁੰਦਾ। ਮਨੁੱਖ ਦਾ ਖੂਨ ਪਾਣੀ ਬਣ ਗਿਆ। ਹਰ ਕਤਲ ਦੇ ਪਿੱਛੇ ਜਿਹੜੇ ਆ ਉਹ ਤਿੰਨ ਕਾਰਨ ਜ਼ਰੂਰ ਮੰਨੇ ਜਾਂਦੇ ਹਨ, ਜਿਵੇਂ ਜ਼ਰ, ਜੋਰੂ ਅਤੇ ਜ਼ਮੀਨ ਜਿਹੜੇ ਆ ਉਹ ਮਨੁੱਖ ਦਾ ਘਾਣ ਕਰਨ ਵਾਲੇ ਅਜਿਹੇ ਵਰਤਾਰਿਆਂ ਨੂੰ ਠੱਲ੍ਹ ਪਾਉਣ ਦੀ ਜਿਹੜੀ ਲੋੜ ਆ, ਉਹਨੂੰ ਸਾਂਭਣ ਦੀ ਜੋ ਲੋੜ ਆ, ਉੱਤੇ ਵਿਚਾਰ ਕਰਨ ਦੀ ਲੋੜ ਆ, ਕਿਉਂਕਿ ਪਿਤਾ ਦਾ ਫਰਜ਼ ਬਣਦਾ ਹੈ ਕਿ ਜਦੋਂ ਆਪਾਂ ਆਪਣੀ ਜਾਇਦਾਦ ਜਾਂ ਧਨ ਦੀ ਵੰਡ ਕਰਦੇ ਹਾਂ ਅਤੇ ਉਹ ਸਹੀ ਸਮੇਂ ਸਹੀ ਤਰੀਕੇ 'ਤੇ ਆਪਣੇ ਹੋਸ਼ ਹਵਾਸ ਰਹਿੰਦੇ ਕਰ ਦਈਏ ਤਾਂ ਬਹੁਤ ਹੀ ਚੰਗੀ ਗੱਲ ਹੈ। ਇਸ ਲਈ ਰਿਸ਼ਤੇਦਾਰਾਂ ਅਤੇ ਦੋਸਤਾਂ ਮਿੱਤਰਾਂ ਉੱਤੇ ਨਿਰਭਰਤਾ ਅਤੇ ਭਰੋਸਾ ਇੱਕ ਤੈਅ ਸੀਮਾ ਤੱਕ ਕੀਤਾ ਜਾਵੇ। ਇਹ ਸੱਚ ਹੈ ਕਿ ਮਨੁੱਖ ਦੇ ਸੁੱਖ ਦੁੱਖ ਸਮੇਂ ਰਿਸ਼ਤੇਦਾਰ, ਪਰਿਵਾਰਕ ਮੈਂਬਰ, ਜਿਹੜੇ ਦੋਸਤ ਮਿੱਤਰ ਅਤੇ ਆਸ ਪਾਸ ਵਾਲੇ ਜਿਹੜੇ ਆ ਉਹ ਸਹਾਇਕ ਬਣਦੇ ਹਨ, ਪਰ ਜਿਹੜਾ ਪਤੀ ਪਤਨੀ ਦਾ ਸਾਥ ਸਭ ਰਿਸ਼ਤਿਆਂ ਤੋਂ ਨੇੜਲਾ ਅਤੇ ਰਿਸ਼ਤਾ ਮੰਨਿਆ ਜਾਂਦਾ ਹੈ। ਪਰਮਾਤਮਾ ਇਸ ਨੂੰ ਸਦਾ ਸਲਾਮਤ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।